I'm <laughs> hurting. ਫਸਿੰਗ ਦੇ ਰਿਹਾ ਇਹਨੂੰ ਲੈ ਕੇ ਕਿੰਨਾ ਕਿਤੇ ਜਾ ਰਹੀ ਹੈ ਨਾਰੇ ਲਾਏ ਜਾ ਰਹੇ ਆ ਹਿੰਦੁਸਤਾਨ ਜਿੰਦਾਬਾਦ ਤੇ ਵੀ ਜਿਹੜਾ ਸਾਹ ਦੇ ਮੰਗਾਵਾਂ ਲੈ ਕੇ ਅੱਜ ਜਿਹੜਾ ਅਕਸਰ ਦੇ ਕੋਲ ਆਦੇ ਕੀ ਸ਼੍ਰੋਮਣੀ ਕਾਲਜ ਕੱਤੇ ਵੱਲੋਂ ਕੋਈ ਪਹਿਲਾ ਇਹ ਆ ਕਿਰੋ ਜਿਹੜੀ ਸਾਦ ਸਾਨੂੰ 230 ਖਾਲ ਦੇ ਬਿਨਾਂ ਖਾਨ ਦਾ ਪੱਗ ਰੱਖਿਆ ਜਿਹੜੀ ਜੀ ਦਸਵੇਂ ਪਾਸ਼ਾ ਨੇ 223 ਸਾਲ ਤੋਂ ਬਾਅਦ ਨਗ ਤੋਂ ਕਾਫੀ ਤਾਕਤ ਤੇ ਜਿਹੜਾ ਅੰਡਾ ਖਾਲਸ ਦਾ 3 ਜੰਮ ਵਿਚ ਵਜੋ ਥੋੜਾ ਜਿਹਾ ਬਣਾ ਰਹੇ ਆ ਤੇ ਉਹ ਕਿਥੇ ਨੂੰ ਖਾਲਸੇ ਦੇ ਲੜ ਲਾਤਾ ਤੇ ਸਾਨੂੰ ਅੰਮ੍ਰਿਤਸਰ ਦੇ ਗੁਰੂ ਤੇ ਲੜ ਲਾਤਾ ਦੇ ਸੇਬ ਪੁਰਸੋ ਬੰਦੂ ਸਾਹਿਬ ਨੇ ਸਾਨੂੰ ਵਜੂਰ ਸਾਹਿਬ ਦੀ ਧਰਤੀ ਤੇ ਤੇ ਜੋਤੀ ਜੋਤ ਸਮਾ ਕੇ ਜੀ ਕਹਿ ਦਿੱਤਾ ਸਭ ਸਿੱਖੀ ਕੋ ਹੁਕਮਾ ਉਹ ਪਾਉ ਨੇੋਗਰਾਹ ਤੋਂ ਗੁਰੂ ਗ੍ਰੰਥ ਜੀ ਮੰਨਿਓ ਅਰ ਜੈ ਜੈ ਸੋ ਸਾਨੂੰ ਉਹਦੇ ਲੱਗ ਲੱਗਣਾ ਚਾਹੀਦਾ ਪਰ ਅੱਜ ਸਾਡਾ ਕੀ ਪ੍ਰਚਾਰ ਕਰੀ ਕਿਹ ਕਿਹਰਾ ਅੱਜ ਤੱਕ ਕਹੀ ਜਾਂਦੇ ਆ ਕਿ ਮੱਝ ਦਾ ਸਿੱਖਾ ਗਿਆ ਤੇ ਮਾਲਵੇ ਦਾ ਸਿੱਖਾ ਗਿਆ ਇਹ ਨਾਈ ਸਿੱਖਾ ਗਿਆ ਝੋੜ ਸਿੱਖਾ ਗਿਆ ਇਹ ਠੀਂਬਾ ਸਿੱਖਾ ਗਿਆ ਇਹ ਅਮਰੀਕਾ ਦਾ ਸਿੱਖਾ ਹੈ ਕੈਨੇਡਾ ਦਾ ਸਿੱਖਾ ਹੈ ਸ਼ਹਿਰੀ ਸਿੱਖਾ ਹੈ ਅਸਲ ਦੇ ਵਿੱਚ ਸਿੱਖਾ ਨਾ ਮਾਝੇ ਦਾ ਨਾ ਮਾਲਵੇ ਦਾ ਸਿੱਖ ਦਾ ਗੁਰੂ ਦਾ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਵੀ ਪੰਕਤੀ ਵਿਖਾ ਦਿਓ ਇੱਕ ਵੀ ਕੋਈ ਵਿਖਾ ਦਿਓ ਕਿ ਮਾਝਾ ਮਾਲਵਾ ਦੇ ਸਿੱਖ ਦਾ ਗੁਰੂ ਦਾ ਆਜਾਪਾ ਆਪਣੇ ਖਾਲਸੇ ਦੇ ਜਨਮ ਦਿਨ ਤੇ ਇਕੱਠੇ ਹੋਏ ਆ 500 ਬੰਤੇ ਮਾ ਜਨਮ ਦਿਨ ਹੋਰੇ ਕਿੱਥੇ ਹੋਏ ਆ ਤੇ ਆਪਾਂ ਜਾਤ ਪਾਤ ਦੇ ਵਿੱਚੋਂ ਨਿਕਲ ਗਏ ਆ ਜਿਹੜੇ ਜਿਹੜੇ ਇੰਡੀਅਨ ਸਟੇਟ ਜਿਹਨੇ ਇਸ ਕਰਬਾਨੀਆਂ ਕੀਤੀਆਂ ਉਹਨਾਂ ਨੇ ਸਾਈ ਅਮਰਪਾਲ ਸਿੰਘ ਸਾਧੀਆਂ ਨੂੰ ਬਹੁਤ ਬੰਦ ਦਿੱਤਾ ਅੱਜ ਜਿਹੜੇ ਆਹਰੋ ਪਾਈ ਦੇ ਚਾਰ ਸਿੰਘ ਆਵਾਰਾ ਨੂੰ ਰਿਆ ਕਰੋ ਆਸੀਂ ਕਹਿੰਨੇ ਆ ਕਿ ਜਿਹੜਾ ਸਾਡਾ ਬਾਰਡਰ ਹੈ ਜੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ ਤੇ ਬਕਲਾ ਦੇਸ਼ ਦਾ ਬਾਰਡਰ ਖੁੱਲ੍ਹਾ ਹੈ ਉਹ ਵੀ ਇਹਦੇ ਬੇਦਰ ਉਥੋਂ ਬਾਹਰ ਹੋ ਰਿਹਾ ਹੈ ਫਿਰ ਸਾਡਾ ਸੈਣੀ ਵਾਲਾ ਬਾਰਡਰ ਬੰਦ ਕਿਉਂ ਕੀਤਾ ਹੈ ਸਾਡਾ ਵਾਗਾ ਬੰਦ ਕਿਉਂ ਕੀਤਾ ਡਾੜੀ ਦਾ ਤੇ ਸਾਡਾ ਸੋਲੇਮਾਰ ਕੀ ਫਾਇਲ ਕਦੋਂ ਬੰਦ ਕੀਤਾ ਤੇ ਫਿਰ ਸਾਡੇ ਬਾਦਰ ਬੰਦ ਕਰਕੇ ਸਾਡਾ ਪੰਜਾਬ ਦਾ ਵਪਾਰੀ ਵਿਮਾਰਤਾ ਸਾਡਾ ਪੰਜਾਬ ਦਾ ਬਾਣੀ ਦਾ ਮਾਰੂਦਾ ਮੇਰੇ ਪੰਜਾਬ ਦਾ ਮਾਰੂਦਾ ਕਿਉਂ ਨਹੀਂ ਖੋਲਦੇ ਅੱਜ ਕਿਹਨੇ 700 ਪਾਨਾਂ ਨੂੰ ਸਾਡੇ ਉੱਤੇ ਕਿਉਂ ਗੋਲੀਆਂ ਮਾਰੀਆਂ ਜਵਾਬ ਦਿਓ ਕਿਸਾਨਾਂ ਨੇ ਇੱਕ ਵਾਰ ਤੇ ਕਹਿੰਦੇ ਸੀ ਕਿ ਅੰਨ ਦਾਤਾ ਤੇ ਇੱਕ ਨਾਰਾ ਲੱਗਿਆ ਜੈ ਜਵਾਨ ਜੈ ਜਰੂਵਾਨ ਦਾ ਜਵਾਨ ਨੇ ਤਾਂ ਭਾਈ ਇਹਨਾਂ ਦੀ ਹੱੱਡਾਂ ਨੂੰ ਮਜ਼ਬੂਤ ਕਰਦੀਆਂ ਫਿਰ ਜਦੋਂ 65 ਦੀ ਲੜਾਈ ਲੱਗੀ ਸੀ ਨਾ ਤੇ ਜਰਨਲ ਕਾਲ ਲਾਪਨ ਦਾ ਪੇਣੀ ਟਕੀਆਂ ਲੋਜ ਡਾਗਾ ਸੀ ਤੇ ਦਿਕਜੀਤ ਸਿੰਘ ਰੋੜੇ ਨੇ ਇਹ ਲੜਾਈ ਲੜੀ ਆ ਤੇ ਫਿਰ ਉਸ ਤੋਂ ਬਾਅਦ ਕੀ ਹਿੱਤਾ ਤੇ ਨਾਲ ਜਿਹੜਾ ਸਾਡੇ ਕਿਸਾਨ ਦੇ ਅੱਜ ਭਰ ਦਿੱਤੇ ਜਵਾਨ ਨੇ ਵੀ ਤੇ ਕਿਸਾਨ ਨੇ ਕੋਈ ਕਸਰ ਨਹੀਂ ਛੱਡੀ ਅੱਜ ਜਵਾਨ ਵੀ ਖੁਦ ਕੱਛਿਆ ਕਰ ਲਿਆ ਤੇ ਕਿਸਾਨ ਵੀ ਖੁਦ ਕੱਛਿਆ ਕਰ ਰਿਹਾ ਤੇ ਫਿਰ ਭਾਈ ਰਬਦਾਸ ਦਾ ਘਰ ਕਾਤਾ ਕਿਉਂਤਾ ਆ ਕਿਉਂ ਜ਼ੁਲਮ ਕੀਤਾ ਫਿਰ ਇਹ ਸਾਰੇ ਜ਼ੁਲਮ ਸਾਡੇ ਤੇ ਕਿਉਂ ਹੋ ਰਿਹਾ ਤੇ ਫਿਰ ਸਾਡੇ ਪੰਜਾਬ ਦੇ ਪਾਣੀ ਦੀ ਖੋਲੇ ਆ ਸਾਡੇ ਹੈਡ ਵਰਕਸ ਦੀ ਖੋਲੇ ਆ ਸਾਡਾ ਆਨੰਦ ਮੈਚ ਜਿਹੜੀ ਖੋਲਿਆ ਸਾਡੀ ਪੰਜਾਬੀ ਬੋਲੀ ਦਾ ਕਰਜ਼ਾ ਵੀ ਘਟਾ ਦਿੱਤਾ ਨਾ ਤੁਹਾਨੂੰ ਚੰਡੀਗੜ੍ਹ ਦਿੱਤਾ ਨਾ ਸਾਨੂੰ ਹਾਈ ਕੋਰਟ ਦਿੱਤੀ ਆ ਸਾਨੂੰ ਦਿੱਤਾ ਕਿ ਸਾਡੇ ਨਾਲ ਪਾਰਲੀਮੈਂਟ ਫਿਰਦਾ ਹੈ ਦੇਖੋ ਅੱਜ ਅਸੀਂ ਤਾਂ ਆਏ ਆ ਕੀ ਲੱਗਦਾ ਬਿੱਤ ਕਰਾ ਬਿੱਤ ਕਰਾ ਕਿਉਂ ਕੀਤਾ ਜਾ ਰਿਹਾ ਹੈ ਬਿੱਤ ਕਰਾ ਸੈਂਟਰ ਇੰਡੀਅਨ ਸਟੇਟ ਦੇ ਉਹਦੇ ਯਾਰ ਇਹ ਸਾਰੇ ਨਾਲ ਧੋਖਾ ਕਰ ਰਹੇ ਆ ਅਸੀਂ ਇਹ ਕਹਿਣਾ ਚਾਹੁੰਦੇ ਆ ਆਪਾਂ ਆਪ ਸਭੀ ਸਾਰੇ ਕੱਟੀਆਂ ਥੋੜੇ ਵਿਚਾਰ ਕਰੀਏ ਤੇ ਫਿਰ ਸਾਡੀ ਤੇ ਪੰਜਾਬ ਕਿਉਂ ਹੋ ਰਿਹਾ ਹੋ ਰਿਹਾ ਕਿਉਂਕਿ ਪਤਾ ਸੀ ਕਿ ਦਫਤਰ ਬਣਿਆ ਕਿੱਥੇ ਪੰਜਾਬੀਆਂ ਨੇ ਰਲ ਕੇ ਅੱਜ ਉਹਨਾਂ ਦੇ ਪੱਲੇ ਕੀ ਹੈ ਅੱਜ ਥੋੜਾ ਅਨੰਦ ਮੈਰਚ ਜੇ ਜਦੋਂ ਤੁਸੀਂ ਜਾਣਾ ਨਾ ਕੋਈ ਰਿਸਕ ਨਹੀਂ ਸਤਿ ਸ਼੍ਰੀ ਅਕਾਲ ਅੱਗੇ ਗਾਗਰਾ ਦੇ ਸਵਧਾਨ ਦੀ ਤਾਰਾ ਪੱਤੀ ਕੋਲ 20 ਬੰਦੇ ਦੇ ਮੁਤਾਬਕ ਤੁਲਕੇ ਸੱਤਰੀ ਹਿੰਦੂ ਸੱਤਰੀ ਦੇ ਆ ਤੇ ਫਿਰ ਤੋਂ ਤੋਂ ਵੀ ਹਿੰਦੂ ਹੈ ਗਿਆ ਹਿੰਦੂ ਵੀ ਸਾਡਾ ਭਰਾ ਹੈ ਜੇ ਉਹਦਾ ਉਨੇ ਫੇਰ ਜਿਸ ਤਰ੍ਹਾਂ ਹੋ ਸਕਦਾ ਮੁ슬ਮਾਨ ਦਾ ਇਨਕਾਰ ਹੋ ਸਕਦਾ ਹੈ ਸਾਡਾ ਕਿਉਂ ਨਹੀਂ ਹੁੰਦਾ ਇਸ ਕਰਕੇ ਮੈਂ ਕਹਿਣਾ ਚਾਹਣਾ ਹੈ ਫੇਰ ਅਸੀਂ ਅਸੀਂ ਤਾਂ ਜਦੋਂ ਸਾਡੀ ਗੱਲ ਪ੍ਰਧਾਨ ਮੰਤਰੀ ਨੇ ਸਾਡੀ ਗੱਲ ਪ੍ਰੈਜ਼ੀਡੈਂਟ ਨੇ ਗੱਲ ਨਹੀਂ ਸੁਣੀ 92 ਐਮਐਲ ਵੀ ਹੱਕ ਤਰਫ ਦੇ ਉਹਨਾਂ ਨੇ ਗੱਲ ਨਹੀਂ ਸੁਣੀ ਮੁੱਖ ਮੰਤਰੀ ਨੇ ਸਾਡੀ ਗੱਲ ਨਹੀਂ ਸੁਣੀ ਤੇ ਨਾ ਸਾਡੀ ਗੱਲ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਸੁਣੀ ਆ ਤੇ ਫਿਰ ਜਦੋਂ ਸਾਡੀ ਸਾਰੀ ਗੱਲ ਨਹੀਂ ਤੇ ਫਿਰ ਆ ਜਿਹੜਾ ਅਸੀਂ ਮਾਰਚ ਕਰਕੇ ਆ ਪੀਸ ਸੁਣੀ ਸਾਡੀ ਤਰ੍ਹਾਂ 14 19 ਦੇ ਮਤਵਕ ਉਸੀ ਧਰਨਾ ਮਜਾਰਾ ਸਾਰਾ ਆਜੇ ਫੜਦੇ ਹੋ ਅੱਜ ਵੀ ਗਲਾਸ ਬੰਦੇ ਆ ਅੱਜ ਮਜਾਰਾ ਕਰਕੇ ਆਏ ਆ ਕਿ ਸਾਡੇ ਹੱਕ ਦਿੱਤੇ ਜਾਣ ਕਿ ਜੇ ਨਾ ਹੱਕ ਦਿੱਤੇ ਤਾਂ ਪਾਰਲੀਮੈਂਟ ਗਿਆ ਚੋਹਾ ਆ ਗਿਆ ਉਹਦੇ ਵਿੱਚ ਭਾਈ ਤੇ ਦੁੱਧ ਦਾ ਦੁੱਧ ਪਾਣੀ ਦਾ ਛੱਡੋ ਦਿੱਲੀ ਦੇ ਯਾਰਾਂ ਦਾ ਬਾਜੋ ਤੇ ਸਾਡੇ ਦਿੱਲੀ ਦੇ ਯਾਰ ਆ ਬਾਦਰੀ ਵੀ ਦਿੱਲੀ ਦਾ ਯਾਰ ਕਾਉਂਟਰ ਵੀ ਦਿੱਲੀ ਦਾ ਯਾਰ ਤੇਜਰੀ ਵੀ ਦਿੱਲੀ ਦਾ ਦਿੱਲੀ ਦੇ ਯਾਰਾਂ ਦਾ ਬਾਜੋ ਜੇ ਬੱਚੀ ਦਾ ਅੱਜ ਦਾ ਤੁਹਾਨੂੰ ਭੋਕਾ ਦੇਣਾ ਕਿਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਆਂ ਜੀ ਢੁੱਲੇ ਬਿਨਾਂ ਕੋਈ ਨਹੀਂ ਮਿਲਿਆ ਤੇ ਸਾਡੇ ਬੰਦੀ ਸੰਗਲਿਆ ਕਰੋ ਇੱਕ ਮਿੰਟ ਦੇ ਵਿੱਚ ਤੁਸੀਂ ਇਹ ਆਦਤ ਕਰ ਸਕਦੇ ਹੋ ਇਹ ਆਕਰੋ ਤੁਹਾਡੇ ਕੋਲ ਹੱਕ ਹੈ ਜੀ ਮਿਨਿਸਟਰ ਇੱਕ ਮਿੰਟ ਜਾਵੇ ਇੱਕ ਘੰਟੇ ਚਲੇ ਤੇ ਸਾਡੇ ਬੰਦੀ ਸੰਗਲਿਆ ਸਕਦੇ ਆਂ ਮੋਦੀ ਤੇ ਮਿਤਿਸ਼ਾ ਚੌਹਨ ਤੇ ਜਿਹੜੇ ਸਾਡੇ ਭਾਈ ਦਿਕਸ਼ਾ ਸਿੰਘ ਹਵਾਰਾ ਉਹਦੇ ਆ ਸਕਦੇ ਆ ਅਸੀਂ ਕੋਈ ਫਿਰ ਫਿਰ ਦੇਖਣੀ ਅਣਖੀ ਤੇ ਗੈਰਮੰਦ ਹੈ ਇਸੇ ਕਰਕੇ ਅਸੀਂ ਕਿਉਂ ਆਇਆ ਅਸੀਂ ਆ ਕੇ ਕਹਿੰਦੇ ਤੁਸੀਂ ਤਾਂ ਗੱਲ ਸੁਣਦੇ ਨਹੀਂਗੇ ਪਰ ਗੁਰੂ ਪ੍ਰਣਗਤ ਸਾਹਿਬ ਅੱਥੇ ਆਏ ਆ ਸਰਦਾਸ ਕਰਦੇ ਨੇ ਖਰਚਾ ਜਨਮ ਮਨਾਉਣੇ ਆ ਮੈਂ ਕਹਿ ਰਿਹਾ ਹਾਂ ਸੱਤੇ ਪਾਸ਼ਾ ਸਾਡੀ ਕੋਈ ਨਹੀਂ ਸੁਣਦਾ ਨਾ ਪ੍ਰਧਾਨ ਮੰਤਰੀ ਸੁਣਦਾ ਸੱਤੇ ਪਾਸ਼ਾ ਨਾ ਰਾਸ਼ਟਰਪਤੀ ਸੁਣਦਾ ਸੱਤੇ ਪਾਸ਼ਾ ਨਾ ਐਮਐਲਏ ਸੁਣਦਾ ਸੱਤੇ ਪਾਤਸ਼ਾਹ ਸਾਡੀਆਂ ਭੈਣਾਂ ਨੂੰ ਕੁੱਟਦਾ ਸਾਡੀਆਂ ਮਾਵਾਂ ਨੂੰ ਕੁੱਟਦਾ ਸੱਤੇ ਪਾਤਸ਼ਾਹ ਸਾਡੀਆਂ ਧੀਆਂ ਨੂੰ ਕੁੱਟਦਾ ਸਾਡੇ ਕਿਸਾਨਾਂ ਨੂੰ ਮਾਰਦਾ ਸਾਡੇ ਰਸਤੇ ਬੰਦ ਕਰਦੇ ਸਾਡੇ ਕੋਲ ਸਾਰਾ ਕੁਝ ਖੋਹ ਲਿਆ ਸੱਤੇ ਪਾਤਸ਼ਾਹ ਜੀ ਤੇਰੇ ਗੁਰੂ ਦੇ ਸਿੱਖਾਂ ਲੰਗਰ ਅਸੀਂ ਲਾਈਏ ਸੇਵਾ ਅਸੀਂ ਕਰੀਏ ਸ਼ਹੀਦੀਆਂ ਅਸੀਂ ਦੇਈਏ ਕਾਲੇ ਪਾਣੀਆਂ ਸੀ ਜੀ ਸੱਤੇ ਪਾਤਸ਼ਾਹ ਕਿ ਤੇਰੇ ਕੋਲੋਂ ਮੰਗਦੇ ਨੇ ਜੇ ਤੂੰ ਇਸ ਧਰਤੀ ਤੋਂ ਬਾਬਾ ਦੀਪ ਸਿੰਘ ਨੂੰ ਸਿਰ ਵੱਡੇ ਤੋਂ ਲੜਾ ਸਕਦਾ ਹੈ ਕਿ ਕੂੰਗਿਆਂ ਤੋਂ ਅਰਥ ਕਰਾ ਸਕਦਾ ਹੈ ਕਿ ਪੰਜਾਬ ਦੇ ਹਿੰਦੂ ਰਾਜਾਂ ਛਾ ਸਕਦਾ ਹੈ ਤੇ ਸਾਡੇ ਬੰਦਿਆਂ ਨੂੰ ਕਰ ਸਾਡੇ ਸਾਰੇ ਨੂੰ